ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਭਾਈ, ਕਿਉਂਕਿ ਸਾਤੋਂ ਗਾਲਾਂ ਨਿਕਲ ਜਾਂਦੀਆਂ ਨੇ।
ਹਾਂ, ਇਹ ਭਾਈ ਛੜੇ ਛਾਟਾ ਤੇ ਮੰਡੀਰ ਵਾਸਤੇ ਅਸੀਂ ਵੀਡੀਓ ਬਣਾਉਣੇ ਆ, ਮਨੋਰੰਜਨ ਲਈ ਬਣਾ ਰਹੇ ਹਾਂ।
ਸਾਡਾ ਵੀ ਕਿਸੇ ਜਾਤ ਪਾਤ ਨਾਲ, ਧਰਮ ਨਾਲ ਕੋਈ ਸਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਸਬੰਧ ਨਹੀਂ।
ਇਹ ਵੀਡੀਓ ਅਸੀਂ ਸਿਰਫ ਮਨੋਰੰਜਨ ਲਈ ਬਣਾ ਰਹੇ ਹਾਂ।
ਤੇ ਸਵਾਦ ਲੈਣ ਲਈ ਬਣਾ ਰਹੇ ਹਾਂ। ਆ ਜਾ ਫਿਰ ਛੱਡ ਆਈਏ, ਹਨੇਰਾ ਬਹੁਤ ਹੋ ਗਿਆ ਹੁਣ। ਖੜ ਜਾ ਯਾਰ, ਡਰਾਈ ਜਾਨਾ ਫਿਰ ਮਕੰਦ।
ਨਾ, ਨਾ, ਬੈਂਕ ਨਾ ਜਾਵੇ ਕਿਤੇ।
ਬੈਕ ਬੂਕ ਨਹੀਂ ਜਾਂਦਾ ਯਾਰ ਮਕੰਦ, ਫਿਰ ਉਹੀ ਗੱਲਾਂ ਤੇਰੀਆਂ ਨਾ। ਪੀ ਕੇ ਘੁੱਟ ਨਾ ਚਗਲ ਮਾਰਨ ਲੱਗ ਜਾਂਦਾ।
ਨਾ, ਹੌਲੀ ਚੱਲ ਨਾ ਮਾੜਾ ਜਿਹਾ।
ਜਮਾਂ ਆਰਾਮ ਨਾਲ ਚੱਲ।
ਪ੍ਰੀਤਮਾ ਓਏ।
ਹਾਂ।
ਇਹਨੂੰ ਛੱਡ ਕੇ ਆਈਏ ਆਪਾਂ ਨਾਲ ਦੇ ਪਿੰਡ।
ਮੈਂ ਤਾਂ ਤੈਨੂੰ ਹੋਰ ਗੱਲ ਕਹਿਣਾ।
ਕਿਵੇਂ?
ਵੱਛਾ ਨਸਲੋਂ ਚੰਗਾ, ਰੱਖ ਲਈਏ ਗਾਂ ਗੂੰ ਲਵਾਉਣ ਨੂੰ।
ਨਾ ਯਾਰ।
ਯਾਰ ਜਦੀ ਦਾ ਘੱਟ, ਐਨਕ ਲਾ ਲਾ ਓਏ ਬਾਈ।
ਹੈਂ?
ਤੇਰੀ ਵੀ ਪੀਤੀ ਆ, ਮੈਨੂੰ ਪਤਾ, ਡਿੱਗ ਪਾਂਗੇ ਆਪਾਂ।
ਗੱਲ ਪੱਕੀ ਹੈ ਤੇਰੀ, ਹੈ ਨਾ? ਐਂ ਕਰ ਪ੍ਰੀਤਮਾ, ਨਾਲ ਦੇ ਪਿੰਡ ਛੱਡ ਆਈਏ।
ਨਾਲ ਦੇ?
ਹਾਂ।
ਊਂ ਨਾ ਬੁੰਡ ਤੇ ਪੈਣ ਲੱਗ ਜਾਣ ਮੇਰਾ ਸਾਲਿਆ।
ਜੇ ਤਾਂ ਆਪਾਂ ਨੂੰ ਫੜ ਲਿਆ ਕਿਸੇ ਨੇ, ਕੁੱਟਣਗੇ ਬਈ।
ਗੰਡਾਸੇ ਦਾ ਰੋਹਬ ਰੱਖੀਂ।
ਨਾ, ਨਾ, ਮੇਰੀ ਗੱਲ ਸੁਣ ਲੈ।
ਖੜ ਜਾ ਯਾਰ, ਨਸਲੋਂ ਬਾਹਲਾ ਚੰਗਾ, ਮੇਰਾ ਜੀ ਨਹੀਂ ਹਾਂ।
ਪ੍ਰੀਤਮਾ, ਗੱਲ ਸੁਣ। ਜੇ ਕੋਈ ਫੜਿਆ, ਚੁੰਨੀ ਨਾ ਛੱਡ ਦੀਂ, ਨਾਲ ਨਿਸ਼ਾਨੀ ਰਹਿ ਜੂ।
ਇਹ ਉਹਦੀ ਆ, ਮੇਰੇ ਵਾਲੀ ਭਰਜਾਈ ਦੀ।
ਯਾਰ, ਹੋਰ ਯਾਰ।
ਕੰਜਰ ਦੇ ਘਰਦਿਆਂ ਦੀਆਂ ਚੁੰਨੀਆਂ ਵੀ ਬੰਨ੍ਹੀਆਂ।
ਹੱਥੋਂ ਛੁੱਟ
ਇਹਨੂੰ ਹੱਕ ਲਾ ਯਾਰ, ਗੰਡਾਸਾ ਕੱਲਾ ਬੁੰਡ ਚ ਲੈਣਾ, ਫਿਰ ਚੱਕੀ ਫਿਰਦਾ।
ਫਿਰ ਆਇਆ ਬਾਹਲਾ ਭੱਜਦਾ ਮੇਰਾ ਬਾਈ।
ਨਹੀਂ ਭੱਜਦਾ ਬਾਹਲਾ। ਆ ਪੂਛ ਤੇ ਹੱਥ ਲਾਈਏ ਨਾ ਯਾਰ, ਰੇੜੇ ਜੋੜਿਆ, ਫਿਰ ਉਹੀ ਗੱਲਾਂ ਤੇਰੀਆਂ ਮਕੰਦ।
ਨੁੱਕਰੇ ਘੋੜੇ ਵਰਗਾ ਦੇਖ ਜਾਂਦਾ ਨਾ।
ਮੇਰਾ ਜੀ ਨਹੀਂ ਕਰਦਾ। ਉਹ ਖੜ ਜਾ, ਬੁੱਗੀ ਲੈ ਲਾਂ।
ਉਹ ਕਾਹਨੂੰ ਯਾਰ ਪ੍ਰੀਤਮਾ, ਹੈ ਕਮਲੀ ਗੱਲ ਯਾਰ।
ਅੱਜ ਜਾ ਰਿਹਾ ਹੈ। ਬਹੁਤ ਤੇਰੀ ਮਾਂ ਨੇ ਪੁੱਤ ਦੁੱਧ ਪਿਆਇਆ।
ਜਾਣਾ ਹੀ ਨਹੀਂ ਆਪਣੇ।
ਇਹੀ ਚਾਗਲਾ ਭੈਣ ਦਾ ਲੰਨ ਦੁੱਧ ਪੀ ਕੇ ਛੱਡੀ ਜਾਂਦੇ, ਇਹਨੂੰ ਪਾਲ ਲਾ, ਰੇੜੇ ਜੋੜ ਲਿਆ ਕਰਾਂਗੇ। ਮੋਟਰਸਾਈਕਲ ਵਾਲੀਆਂ ਰੇਹੜੀਆਂ ਬਣਾ ਰੱਖੀਆਂ। ਇਹਨੂੰ ਜੋੜ ਲਿਆ ਕਰੀਏ ਜੇ।
ਰਾਤੋਂ ਰਾਤ ਪਾ ਗਏ ਯਾਰ, ਕੀ ਪਤਾ ਲੱਗਦਾ ਯਾਰ।
ਉਹ ਮੇਰਾ ਸਾਲਾ ਦੂਜੀ ਦਾ ਵੀ ਵੱਛਾ ਖੁੱਲਿਆ ਹੁੰਦਾ ਮੈਨੂੰ ਲੱਗਦਾ।
ਹੈਂ?
ਦੂਜੀ ਵਹਿੜ ਦਾ ਆਪਣੀ ਦਾ।
ਕਿਹੜੀ ਦਾ ਓਏ?
ਜਿਹੜੀ ਤੀਜੇ ਡੰਗ ਮਿਲਦੀ ਐ।
ਉਹ ਵੀ ਨਾਲ ਹੀ ਲੈ ਚੱਲ।
ਗੇਟ ਖੁੱਲ੍ਹਾ ਛੱਡਿਆ, ਉਹ ਲਾਲ ਜਿਹੀ ਵਹਿੜ ਦਾ ਵੀ ਆ ਗਿਆ ਵੱਛਾ ਓਏ।
ਇਹ ਵੀ ਮੇਰਾ ਬੈਰੀ ਨਾਲ ਹੀ ਨਾ ਚੱਲੇ ਕਿਤੇ।
ਜਾਣ ਦਿਓ, ਮੈਂ ਤਾਂ ਕਹਿਣਾ ਦੇਖੀ ਉਹ ਟੀਕੇ ਤੇ ਚੋ ਲਾਂਗੇ ਚਾਰ ਦਿਨ।
ਓਏ ਐਂ ਕਰ ਯਾਰ ਪ੍ਰੀਤਮਾ, ਨੂੰ ਮੋੜ ਲਿਆਵਾਂਗੇ ਮੁੜਦੇ।
ਬੁੰਡ ਚ ਲੈਣਾ ਯਾਰ, ਚਾਰ ਦਿਨਾਂ ਨੂੰ ਫੇਰ ਲੱਤਾਂ ਕਰੋ, ਇਹਨੂੰ ਹੱਕ ਲਾ।
ਦੋਨੇ, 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 ਤੋੜਦਾ ਬਾਈ।
ਦੇਣਾ ਦੋਨੇ ਗੰਡਾਸੇ
ਦੋਨੇ ਤੋੜਦਾ ਯਾਰ।
ਦਵਲ ਨਾ ਭੈਣ ਦੀ ਬੁੰਡ ਦੇ ਨੂੰ, ਐਂ ਤਾਂ ਪਤਾ ਲਵਾ ਦਿੰਦੇ ਪਹਿਲੀਆਂ ਚ ਹੀ।
ਭੱਜ ਗਿਆ।
ਖੜ। ਕੰਨ ਜੇ ਖਵਾਈ ਫਿਰਦਾ ਉਹ ਵੱਛੇ ਦੇ ਓਏ।
ਜਿਹੜਾ ਕੁੱਤਾ ਵੱਢ ਗਿਆ ਯਾਰ।
ਭੈਣ ਦੀ ਬੁੰਡ ਚ ਲੈਣਾ ਸਾਲੇ ਪਿੱਟ ਬੋਲਾਂ ਦੇ।
ਉਹ ਯਾਰ ਉੱਥੇ ਬਹਿੰਦਾ ਭੈਣ ਚੋਦਾ ਕੋਲੇ ਕੁੱਤੇ ਦਾ ਹੁੰਦਾ ਕਿੱਲਾ ਯਾਰ।
ਮੇਰੀ ਗੱਲ ਸੁਣ।
ਹੈਂ?
ਐਂ ਕਰੀਏ, ਖੜ ਜਾ ਪੁੱਤ।
ਪਾਣੀ ਪੀਈਏ ਯਾਰ, ਥੱਕ ਗਿਆ।
ਰੇੜੇ ਨਾ, ਖੜ, ਰੇੜੇ ਨਾ ਜੋੜ ਲਿਆ ਕਰੀਏ।
ਰੇੜੇ?
ਉਹ ਮੋਟਰਸਾਈਕਲ ਤੇ ਬੁਰਾ ਲੱਗਦਾ, ਸਿਆਣਾ ਬਣਾ ਖਿੱਚੀ ਫਿਰਦਾ
ਵਧੀਆ ਰੇੜੀਆਂ। ਲਿਆਵਾਂਗੇ ਚਿੱਟੇ ਰੰਗ ਦਾ।
ਆ ਭੈਣ ਦੀ ਫੁੱਦੀ ਦੇ ਨਾ, ਇਹਨੂੰ ਕੀ ਹੁੰਦਾ?
ਨਾ, ਐ ਤਾਂ ਤੇਰੀ ਗੱਲ ਠੀਕ ਹੈ ਯਾਰ।
ਫੇਰ?
ਸਾਡਾ ਯਾਰ ਘਰੋਂ ਲੜ ਗਿਆ।
ਠੰਡਾ ਵੱਛਾ। ਘਰੋਂ ਤਾਂ ਹੁਣ ਦੁੱਧ ਦੀ ਬੁੰਡ ਮਾਰ ਲਈ, ਲੜਨੀ ਆ।
ਦੁੱਧ ਦੀ ਕਾਹਦੀ?
ਤੇ ਫਿਰ ਹੋਰ ਕੀ ਆ? ਧਰ ਲਿਆ ਗੰਡਾਸਾ ਮੋਢਿਆਂ ਤੇ, ਬੰਨ੍ਹ ਲਈ ਟੂਟੀ ਵਾਲੀ ਵੀ ਛੱਡ ਕੇ ਆਉਣੀ।
ਮੈਂ ਆਖਿਆ ਚੱਲ ਛੱਡ
ਜੇ ਬੁੰਡ ਤੇ ਪੈਣ ਲੱਗ ਗਈਆਂ ਗਾਹਾਂ।
ਤਾਂ ਤੈਨੂੰ ਕਿਹਾ ਨਾਲ ਚੱਲ ਯਾਰ।
ਮੈਂ ਭੈਣ ਦਾ ਲੰਨਾ ਛੀ ਗੋਲੀ ਦਾ ਲਈ ਫਿਰਦਾ ਵੀ ਬੰਦੇ ਰੋਕੀ ਜਾਊਂ।
ਉਹ ਕਈ ਵਾਰੀ ਹੁੰਦਾ ਭੈਣ ਚੋਦਾ ਭੱਜ ਜਾਂਦਾ ਪਸ਼ੂ ਯਾਰ।
ਉਹ ਹੱਕ ਲਾ ਕੁੜੀ ਦੀ ਫੁੱਦੀ ਦੇ ਨੇ ਉਹ।
ਚੱਲ।
ਉਹ ਬਸ ਯਾਰ।
ਸੱਟ ਨਾ ਖਾ ਲਈਂ ਪ੍ਰੀਤਮਾ ਓਏ।
ਓਏ, ਉਹ ਵੀ ਬਰਾਬਰ ਤੇ ਤੁਰਦਾ ਓਏ।
ਕੇਰਾਂ ਭਰਾਵਾ ਅਸੀਂ ਬਾਗੇ ਖਾਸੀਆਂ ਗਾਈਆਂ ਪਿੰਡ ਚੋਂ ਛੱਡਣ।
ਹਾਂ, ਬਹੁਤ ਬਹਾਦਰੀ ਵਾਲਾ ਕੰਮ ਕਰਨ ਗਏ ਸੀ।
ਟਰਾਲੀ ਭਰ ਲਈ ਭਰਾਵਾ।
ਸ਼ਾਬਾਸ਼ ਏ। ਦੁੱਧ ਪੀ ਲਿਆ, ਉਹ ਭਰਨੀ ਆ।
ਦੁੱਧ ਦੀ ਗੱਲ ਸੁਣ ਮੇਰੀ, ਪਿੰਡ 'ਚ ਸੀ ਅਵਾਰਾ ਪਸ਼ੂ ਯਾਰ।
ਭੈਣ ਦੇ ਲੰਨਾ ਰਾਖੀ, ਪੈਸੇ ਲੈਂਦਾ ਹੋਏਗਾ ਨਾ ਰਾਖੀ ਵਾਲੇ।
ਨਾ, ਨਾ।
ਤਾਂ ਹੀ ਛੱਡਣ ਗਿਆ।
ਗੱਲ ਤਾਂ ਸੁਣ ਲੈ, ਬੰਦੇ ਸੀ ਅਸੀਂ ਪੰਜ ਸੱਤ ਜਣੇ ਯਾਰ।
ਮੈਨੂੰ ਅੱਧੀ ਰਾਤ ਨੂੰ ਭੈਣ ਦਾ ਲੰਨਾ ਵੱਛੇ ਵਾਸਤੇ ਠਾ ਕੇ ਲਿਆਇਆ।
ਮੂਹਰੋਂ ਪੈ ਗਏ ਬੰਦੇ, ਗੱਲ ਸੁਣ।
ਹਾਂ।
ਉਹ ਤਾਂ ਭਰਾਵਾ ਨਾ ਕੀ ਬਣਿਆ, ਟਰੈਕਟਰ ਲੈ ਗਏ ਅਸੀਂ ਆਪਣੇ ਵਾਲਾ।
ਅੱਛਾ, ਉਹ ਲਾਲ ਜਿਹਾ ਸਕਾਟ ਜਿਹਾ?
ਕਾਹਨੂੰ ਯਾਰ, ਦੂਜਾ।
ਕਿਹੜਾ ਓਏ? ਕਿ ਆਸ਼ਾ ਲੈ ਗਏ ਕਮਾਣੀਆਂ ਹੀ ਵਾਲਾ?
ਫਾਰਮ 60 ਓਏ।
ਵੱਡੇ ਤੀ ਧੱਕਤੀਆਂ ਓਏ।
ਹਾਂ, ਲੈ ਗਏ ਭਰਾਵਾ, ਟਰਾਲੀ ਲੱਗੀ ਤੂੜੀ ਵਾਲੇ ਵਿੱਢ।
ਅੱਛਾ।
ਤੇ ਜਾ ਕੇ ਜਦੋਂ ਉੱਥੇ ਰੋਕਿਆ ਟਰੈਕਟਰ, ਪਤਾ ਲੱਗ ਗਿਆ ਭਰਾਵਾ ਪਿੰਡ ਵਾਲਿਆਂ ਨੂੰ।
ਫੇਰ ਓਏ?
ਫੇਰ ਕੀ ਭਰਾਵਾ, ਢੱਠੇ ਅੱਧੇ ਤਾਂ ਵਿੱਚ ਹੀ ਲਿਆਏ ਅਸੀਂ।
ਅੱਛਾ।
ਮੈਂ ਤਾਂ ਉੱਥੇ ਹੀ ਰਹਿ ਗਿਆ, ਤੈਨੂੰ ਸਹੀ ਗੱਲ ਦੱਸਾਂ, ਦੂਜੇ ਦਿਨ ਆਇਆ ਤੁਰ ਕੇ।
ਆਈ ਐ ਇਸ ਮੂੰਹ ਵਾਲਾ।
ਭੈਣ ਦੇ ਯਾਰ ਨੂੰ ਮੈਂ ਕਿਹਾ, ਮੈਂ ਤਾਂ
ਭੈਣ ਦਾ ਲੰਨਾ ਗਾਂ ਮਿਲਣੋਂ ਹਟ ਜੂ, ਦੂਜਾ ਹੀ ਮਗਰ ਆਈ ਜਾਂਦਾ।
ਕਾਹਨੂੰ, ਆਈ ਜਾਣ ਦੇ ਯਾਰ, ਇਹਨੂੰ ਮੁੜਦੇ ਲਿਆਵਾਂਗੇ।
ਆ ਜਾ, ਆ ਜਾ।
ਨਾ, ਨਾ, ਐ ਤਾਂ ਯਾਰ ਜਾਂਦਾ ਨਾਲੋਂ ਨਾਲ ਭੱਜਿਆ।
ਜਾਂਦਾ ਐ ਤਾਂ ਦੁੱਧ ਚੁੰਘਾਇਆ ਹੋਇਆ ਹੋਣੀ ਆ।
ਭੈਣ ਚੋਦੇ ਨੂੰ ਜੇ ਖੁਰਾਕ ਤਾਂ ਖੈਰ ਬਹੁਤ ਖਾਂਦਾ ਯਾਰ, ਮਜ਼ਾ ਹੀ ਆ ਗਿਆ।
ਹਾਂ, ਦੁੱਧ ਵਾਲਾ
ਟੀਕੇ ਦਾ ਸੀ ਪ੍ਰੀਤਮਾ ਇਹ ਓਏ।
ਟੀਕੇ ਦਾ ਫਿਰ ਵਧੀਆ ਨਸਲ ਆ।
ਢੱਠੇ ਟੁੱਠੇ ਹੈ ਨਹੀਂ ਪਿੰਡ 'ਚ ਯਾਰ।
ਗਾਂ ਨੂੰ ਟੀਕਾ ਨਹੀਂ ਭਰਾਉਣਾ ਪੈਣਾ, ਭੈਣ ਦਾ ਯਾਰਾ, ਸੱਪਾਂ ਦੀਆਂ ਪੈੜਾਂ ਟੱਕਰੀ ਜਾਂਦੀਆਂ ਹੁਣ।
ਹੈਂ?
ਦਮ ਚੜ੍ਹਾਤਾ ਯਾਰ।
ਦਮ ਨਾ ਲੈ ਲਈਏ ਯਾਰ, ਨਾਲੇ ਇਹ
ਲੌੜੇ ਦਾ ਲੈ ਲਈਏ, ਉਹ ਪਰੌਣਾ ਕਾਹਦੇ ਵਾਸਤੇ ਆਈ ਜਾਂਦਾ?
ਹੋਰ ਤਾਂ
ਫਿਰ ਭੈਣ ਦਾ ਡੰਡਾ।
ਠੀਕ ਆ ਸ਼ੇਰ, ਕਿੱਧਰ ਓਏ?
ਬਸ ਇੱਥੋਂ ਆਇਆ, ਖੇਤੋਂ ਆਇਆ ਸੀ।
ਅੱਛਾ, ਅੱਛਾ, ਠੀਕ ਆ।
ਆਹ ਕਿੱਧਰ ਲਈ ਜਾਂਦੇ ਹੋ?
ਬਸ ਭਰਾਵਾ ਕਸੂਤੇ ਫਸ ਗਏ, ਰੰਮੀ ਜਾਂਦੀ ਸੀ ਵਹਿੜ, ਮੁਕੰਦ ਕਹਿੰਦਾ ਨਵੇਂ ਦੁੱਧ ਕਰਾ ਲਿਆਈਏ।
ਮੈਂ ਕਿਹਾ ਵਗ ਚੱਲਦੇ ਆ, ਦੇਖ ਹੱਥ ਲਿਬੜੇ ਪਏ ਮਕੰਦ ਦੇ ਤਾਰਾਂ ਨਾਲ।
ਤਾਰਾਂ ਦੇਈ ਜਾਂਦਾ ਸ਼ੇਰਾ।
ਆ ਫਿਰ ਹੱਥ ਨਾਲ ਕਿਉਂ ਪੂੰਝੀ ਜਾਂਦਾ?
ਦੇਖਾਂ ਤਾਰਾਂ ਕਿੱਥੋਂ ਦਿੰਦਾ।
ਤਾਰਾਂ ਦਿੰਦੀ ਬੱਛੀ।
ਓਏ ਆਹ ਹੱਥ ਲਿਬੜੇ ਪਏ।
ਬੱਚਾ।
ਐਂ ਕਰ, ਲੰਨ ਨਾ ਪੂੰਝ ਕੇ ਹੱਥ ਦਿਖਾ ਦੇ, ਆਖਦੇ ਆ ਤਾਰਾਂ ਨਾਲ ਲਿਬੜੇ ਪਏ।
ਚੱਲ ਚੱਲ ਚੱਲ।
ਇਹ ਤਾਂ ਤਾਇਆ ਬੱਛਾ ਕਿੱਧਰ ਲਈ ਜਾਂਦੇ ਤੁਸੀਂ ਪਾਪ?
ਬੱਛਾ ਨਹੀਂ ਯਾਰ, ਬੱਛੀ ਆ ਯਾਰ, ਨਵੇਂ ਦੁੱਧ ਲੱਗਦੀ ਆ।
ਪਾਪ ਲੈਂਦੇ ਹੋ ਤੁਸੀਂ।
ਕੰਜਰ ਦੇ, ਉਹ ਛੋਟੀ ਮਾਦਰੇ ਕੱਦ ਵਾਲੀ ਉਹ।
ਉਰੇ, ਉਰੇ।
ਇਹ ਨਾ ਸਾਲਾ ਬਾਹਰਲੇ ਦੇਸ਼ੋਂ ਲਿਆਇਆ ਸੀ।
ਉਰੇ ਆ, ਤੈਨੂੰ ਦਿਖਾ ਮੇਰੇ ਥਣ।
ਦਿਖਾ।
ਥਣ ਤਾਂ ਕਿਹੜੇ ਇਹਦੇ ਤੱਤੇ ਆ, ਹਨਾ ਪ੍ਰੀਤਮ?
ਇਹ ਕੀ ਬੱਛੀ ਹੈ ਇਹ?
ਓਏ, ਉਹ ਦੋ ਥਣ ਵਾਲੀ ਆ, ਜੁੜੇ ਵਾਲੀ।
ਇਹ ਤਾਂ ਦੂਜੀ ਆ।
ਉਹ ਤਾਂ ਬੱਕਰੀ ਹੁੰਦੀ।
ਓਏ, ਇਹ ਤਾਂ ਮਸ਼ੀਨ ਨਾਲ ਚੋਣੀ ਪੈਂਦੀ ਹੈ ਜਾਂ, ਤੈਨੂੰ ਕੀ ਪਤਾ ਸ਼ੇਰਾ?
ਪਾਉਣਾ ਮੈਂ ਰੌਲਾ ਪਿੰਡ ਚ ਵੀ ਤੂੰ ਬੱਛੇ ਛੱਡ ਦੇ।
ਨਾ, ਨਾ।
ਤੇ ਨਾ ਬਾ ਮਾਰ ਗੰਡਾਸਾ।
ਕਾਹਨੂੰ ਖਾਜਾ ਯਾਰ। ਮੇਰੀ ਗੱਲ ਸੁਣ ਲੈ ਸ਼ੇਰਾ, ਗਾਂਹ ਨਾ ਦੱਸੀਂ ਕਿਸੇ ਨੂੰ।
ਸਾਡਾ ਇੱਧਰ ਤੁਸੀਂ ਝੋਨੇ ਦੀ ਭੈਣ ਦੀ ਲੰਨ ਦੇ ਦਿੰਦੇ ਹੋ।
ਕਿਹੜਾ ਝੋਨਾ ਦਿੱਤਾ?
ਹੋਰ।
ਅੱਛਾ, ਬੈੜ ਨਵੇਂ ਦੁੱਧ ਕਰਾ ਕੇ।
ਨਵੇਂ ਦੁੱਧ ਬੈੜ ਕਰਾ ਕੇ।
ਦੀ ਬੈੜ ਹੈ ਇਹ, ਦੇਖ ਤਾਂ ਬੱਛਾ ਇਹ।
ਯਾਰ ਮਕੰਦ, ਤਾਰਾਂ ਵਾਲੇ ਹੱਥ ਦਿਖਾਈਂ ਲਬੇੜ।
ਆ ਦੇਖ ਹੱਥ ਲਿਬੜੇ ਯਾਰ।
ਇਹ ਤਾਂ ਤੂੰ ਉੱਥੇ ਕੁੱਤੀ ਦੀ ਬੁੰਡ ਮਾਰ ਕੇ ਆਇਆ।
ਮਾਰੇ ਤੇਰੀ ਨਾ ਮਾਰੀ ਨਾਲੇ।
ਲੌੜਾ।
ਆਲਾ ਕੁੱਤੀ ਦਾ।
ਐਂ ਲੱਗਦੀਆਂ ਪਤਾ ਕਰਤੂਤਾਂ ਤੁਹਾਡੀਆਂ।
ਕਾਹਦੀਆਂ?
ਆਰੇ ਲੱਗ ਗਿਆ ਮੂਤਣ, ਕਹਿੰਦਾ ਕੁੱਤੀ ਦੀ ਲੈ ਕੇ ਆਇਆ।
ਉਹ ਕਾਹਨੂੰ ਹੈ ਚਾ ਕੰਜਰ ਦਾ, ਬੱਛੀ ਯਾਰ ਮੂਤ ਕਰੀ ਜਾਂਦੀ ਆ।
ਪਿੱਛੋਂ ਮੂਤੂ, ਇਹਦਾ ਵਿਚਾਲੋਂ ਧੁੰਨੀ ਤੋਂ ਮੂਤੂ।
ਓਏ ਐਂ ਕਹਿ ਕੇ ਆਉਂਦੀ ਆ ਧਾਰ।
ਧਾਰ ਰੜ ਕੇ ਆਉਂਦੀ ਆ ਯਾਰ, ਚੱਲ।
ਪੋਲੀ ਹੋ ਰਹੀ ਆ।
ਹਾਂ, ਚੱਲ।
ਉਹ ਪੋਲੀ ਨੂੰ ਭਾਵੇਂ ਬੱਛਾ ਤੁਸੀਂ ਛੱਡਿਆ।
ਦੋ ਦਿਨ ਹੋ ਗਏ ਬੋਲੀ ਜਾਂਦੀ ਆ ਯਾਰ।
ਪਾਉਣਾ ਰੌਲਾ ਜਿੰਨਾ ਦੇ ਇੱਧਰ ਬਾਹਰ।
ਪਾਏਂਗਾ, ਕੀ ਪਾਏਂਗਾ?
ਫੇਰ ਕਿੱਥੇ ਜਾਣਾ ਤੂੰ ਗੰਡਾਸਾ ਮਾਰ ਕੇ, ਹਵਾ ਕਰੀ ਨਾ ਤੂੰ ਤਾਂ।
ਮੈਂ ਤੈਨੂੰ ਦੱਸਾਂ।
ਮੇਰੀ ਗੱਲ ਹੁਣ, ਅਸੀਂ ਤੁਹਾਡੀ ਕਰਦੇ ਹਾਂ ਇੱਜ਼ਤ। ਤੁਸੀਂ ਤੂੰ ਫਿਰ ਫੁੱਦੂ ਕੰਮ ਕਿਉਂ ਕਰੀ ਜਾਂਦੇ ਤੁਸੀਂ?
ਹਾਂ ਯਾਰ, ਇੱਜ਼ਤ ਦਾ। ਕਾਹਦਾ ਫੁੱਦੂ ਕੰਮ ਹੈ ਯਾਰ?
ਹੋਰ ਇਹ ਚੰਗਾ ਕੰਮ ਆ, ਤੁਸੀਂ ਬੱਛਾ ਛੱਡਣ ਜਾਈ ਜਾਂਦੇ ਹੋ।
ਨਾ ਯਾਰ, ਤੂੰ ਚੱਲ ਯਾਰ।
ਕਰਾ ਕੇ ਲਿਆਉਣੇ ਬੱਛੀ ਆ।
ਤੋਰ ਯਾਰ, ਕਮਲਾ ਬੰਦਾ ਹੈ।
ਉਹ ਢੱਠਾ ਮਗਰ ਲੱਗ ਰਿਹਾ, ਤੈਨੂੰ ਦੱਸੀ।
ਢੱਠਾ, ਹਾਂ।
ਜਾਂ ਮੈਂ ਪਾਉਣਾ ਪਿੰਡ ਚ
ਇਹ ਢੱਠਾ ਮਗਰ ਲੱਗ ਰਿਹਾ ਯਾਰ। ਉਹ ਲੱਗਦੀ ਨਹੀਂ ਹੈ ਉਸ ਢੱਠੇ ਤੋਂ ਸ਼ੇਰਾ, ਤਾਂ ਕਰਕੇ।
ਹੁਣ ਇੱਟਾਂ ਧਰਨੀਆਂ ਪੈਣਗੀਆਂ ਨਾ।
ਹੈਂ?
ਉਹਨਾਂ ਕੋਲ ਹੀ ਚੱਲ ਓਏ।
ਹੈਂ?
ਤੋਰ ਲੈ ਭੈਣ ਦੀ। ਉਹ ਦੱਸ ਗਿਆ ਕਰਤੂਤ, ਕਹਿੰਦਾ ਕੁੱਤੀਆਂ ਦੀ।
ਖੜ ਜਾ, ਮੇਰੀ ਗੱਲ ਸੁਣ ਲੈ ਪ੍ਰੀਤਮਾ।
ਭੈਣ ਦੀ ਅੱਖਾਂ ਕੁੱਤੀ ਨਹੀਂ ਲੈਣਾ।
ਕੰਜਰ ਦਾ ਕਾਹਨੂੰ ਯਾਰ, ਉਹ ਮਰੀ ਜਾਂਦਾ
ਐਵੇਂ ਬਿਨਾਂ ਗੱਲ ਤੋਂ ਕੋਈ ਕਹਿ ਗਿਆ।
ਗਾਂਹ ਗੱਲ ਨਾ, ਕੰਜਰ ਦਾ ਕੁੱਟਣ ਗਿਆ, ਆਪਾਂ ਨੂੰ ਪਤਾ ਲੱਗ ਗਿਆ ਕਿਸੇ ਨੂੰ।
ਦੇਖੀ ਜੋ ਭੈਣ ਦੀ ਲੰਨ ਲਵੇ ਹੁਣ। ਇੱਕ ਪਾਸਾ ਕਰਾਂ ਤੁਰ ਜਾ।
ਤੇ ਉਰੇ ਛੱਡ ਚੱਲੀਏ।
ਉਰੇ ਭੋਸੜੀ ਦੇ ਮਿੰਟ ਚ ਘਰੇ ਵਗ ਜੂ, ਇੱਥੇ ਕਿਵੇਂ ਲੋਟ ਆਊ?
ਕਿ ਆਪਣੇ ਤੋਂ ਪਹਿਲਾਂ ਹੀ ਨਾ ਵੱਜੇ ਕਿਤੇ।
ਗੱਲ ਤਾਂ ਉਹੀ ਹੈ।
ਹੈਂ? ਐਂ ਕਰ।
ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਖਿੱਚਦਾ ਹੋਵੇ।
ਹਾਂ।
ਤੜਕੇ ਨੂੰ ਮੈਨੂੰ ਲੱਗਦਾ ਪੱਟੀਆਂ ਬੰਨ੍ਹਣੀਆਂ ਪੈਣੀਆਂ ਗਰਮ ਬਾਹਾਂ ਤੇ।
ਅੱਛਾ।
ਜੋੜ ਹਲਿਆ ਤੇ ਪਰਾਹੁਣੇ ਨੇ।
ਨਾ ਜ਼ੋਰ ਬਾਹਲਾ ਮੇਰੇ ਸੌਰਕੜੇ ਚ।
ਕੰਜਰ ਦਾ ਇਸ ਗੱਲੋਂ ਮਨ ਬਹਿ ਗਏ ਯਾਰ।
ਹੈਂ? ਦਮ ਲੈ।
ਭਾਰ ਚੱਲਣੋਂ ਹਟ।
ਆ ਜਾ ਬਾਈ, ਚੱਲ।
ਭੈਣ ਦੇ ਲੰਨ।
ਚੱਲ ਮਿਲ ਜੂ ਢੱਠਾ, ਊਈਂ ਕਰੀ ਚੱਲੂ।
ਜੇ ਕੋਈ ਆ ਗਿਆ ਨਾ, ਕਹਿ ਦਿਆਂਗੇ ਵੱਛੀ ਚਰਾਉਣ ਜਾਂਦੇ ਹਾਂ, ਹੈ ਨਾ?
ਬਸ ਮਗਰ ਲੱਗ ਰਿਹਾ ਢੱਠਾ, ਰਲ ਜੂ।
ਹਾਂ, ਉਹ ਆ ਗਿਆ।
ਆ ਗਿਆ, ਮਗਰ ਲੱਗ ਰਿਹਾ।
ਭੈਣ ਦੇ ਲੱਕੜ ਦਾ ਦੂਜਾ ਵੱਛਾ ਵੀ ਆ ਗਿਆ ਨਾਲ ਯਾਰ।
ਇਹ ਕੀ ਗੱਲ ਭੈਣ ਦਾ ਲੰਨ ਕੇ ਖੋਲ੍ਹ ਕੇ ਆਇਆ ਸੀ?
ਹੈਂ?
ਕਿ ਖੁੱਲ੍ਹ ਗਿਆ?
ਨਾ ਯਾਰ।
ਐਂ ਨੀ ਪਤਾ ਬੁੜੀਆਂ ਨੇ ਛੱਡਤਾ ਹੋਵੇ ਵੀ ਆਪੇ ਬੁੰਡ ਬੋਲਦੀ ਜਾਊ ਰਾਤ ਨੂੰ।
ਪਤਾ ਕੋਈ ਨਹੀਂ, ਮੈਨੂੰ ਤਾਂ ਆਪ ਨਹੀਂ ਲੱਗਦਾ ਯਾਰ।
ਐਵੇਂ ਤਾਂ ਆ ਨਹੀਂ ਸਕਦਾ।
ਹਾਂ, ਐਂ ਕਰ ਯਾਰ, ਮੈਂ ਕਹਿੰਦਾ ਕਾਹਨੂੰ ਪਾਪ ਲੈਣਾ, ਇਹਨੂੰ ਲੈ ਚੱਲ ਘਰੇ।
ਘਰੇ?
ਹਾਂ।
ਘਰੇ ਬੁੰਡ ਦੇਣੀ ਹੈ।
ਕਹਿ ਦਿਆਂਗੇ ਛੱਡ ਕੇ ਆਏ ਸੀ ਬੁੜੀਆਂ ਨੂੰ, ਕਹਿ ਦਿਆਂਗੇ।
ਇਹ ਵੀ ਗੱਲ ਸਹੀ ਹੈ ਨਾ, ਪਾਪ ਵਾਲਾ ਕੰਮ ਆ। ਕੰਜਰ ਦੇ ਕੁੱਤੇ ਖਾ ਜਾਣਗੇ, ਛੋਟਾ।
ਹੋਰ ਯਾਰ।
ਗਲਤ ਕੰਮ ਆ।
ਬਾਹਲਾ ਸ਼ੌਂਕ ਦਾ, ਮੈਂ ਤਾਂ ਆਖਿਆ ਰੇਹੜੇ ਤੇ ਜੋੜਿਆ ਕਰਾਂਗੇ ਯਾਰ।
ਐਵੇਂ ਕਹਿਣਾ ਕੰਜਰ
ਉਹ ਘਰੋਂ ਸਾਡੇ ਵਾਲਾ ਭੈਣ ਚੋਦ ਦਾ ਪੀਤੀ ਨਹੀਂ ਮੰਨਦਾ ਜਾਂ ਨਾ ਸੀਤੀ ਮੰਨੇ।
ਯਾਰ ਨਾ ਮੰਨੇ ਭੈਣ ਦੀ ਬੁੰਡ ਦੇ ਨੇ, ਹੁਣ ਰੇਹੜੀਆਂ ਤੇ ਹੋ ਰਹੇ ਨਾ ਪੈਟਰੋਲ ਫੂਕਦੇ ਨਾ ਬੁਰੇ ਲੱਗਦੇ ਜਾਂਦੇ। ਬਲਦ ਰੇਹੜਾ ਬਹਿ ਜਾ, ਮਾਰ ਛੱਡ ਕੇ ਆਇਆ ਹੈ, ਨਜ਼ਾਰਾ ਦਿੰਦਾ ਤੁਰਿਆ ਜਾਂਦਾ ਗੱਡੀ ਨੂੰ ਤਕੜਾ ਯਾਰ।
ਗੱਲ ਤੇਰੀ ਪੱਕੀ ਹੈ।
ਹੈਂ?
ਨਾਲੇ ਤਾਂ ਗਾਂਹ ਬਦਨਾਮੀ ਹੋਊ, ਕਿਸੇ ਨੇ ਫੜ ਲਿਆ।
ਕੁੱਟ ਤਾਂ ਆਪਣੇ ਪਊ ਪਊ।
ਪਊ ਤਾਂ ਹੈ ਹੀ ਹੁਣ।
ਗੰਡਾਸਾ ਦਾ ਕੱਲਾ ਤੇਰੇ ਚਿੱਤੜਾਂ ਤੇ ਘਸਾਉਣ ਵਾਲਾ, ਹੋਰ ਤਾਂ ਤੇ ਕੋਈ ਡੱਕਾ ਨਹੀਂ, ਉਹ ਜਵਾਕ ਹੈਗਾ, ਕੁੱਤੀਆਂ ਦੀ।
ਉਹ ਤਾਂ ਭੈਣ ਦਾ ਲੰਨ ਵੀ ਮਰੀ ਜਾਂਦਾ ਯਾਰ, ਪਾਗਲ।
ਜੀ, ਉਹ ਕਿਹੜਾ ਮੈਂ ਸੁਣਿਆ ਤੂੰ ਲੌਂਡੇ ਦੇ ਡਾਤਾ ਸੀ ਉਹ।
ਕਿਹੜੇ ਲੌਂਡੇ ਤੇ?
ਉਹਨਾਂ ਦੇ।
ਸਾਰਾ ਲੌਂਡੇ ਤੇ।
ਮੈਂ ਸੁਣਿਆ।
ਨਾ ਨਾ, ਉਹ ਭੈਣ ਜਾਂਦਾ।
ਕਿਹੜਾ ਜੀਭ ਜੂਬ ਵੀ ਫੇਰ ਗਿਆ।
ਕਿਹੜਾ ਕਹਿੰਦਾ?
ਮੈਨੂੰ ਤਾਂ ਉਹ ਦੱਸਦਾ ਕੰਤੇ ਕਿਹੜਾ ਜਵਾਕ।
ਚੁੱਪ ਲੌੜਾ ਦੱਸਦਾ, ਚੱਲ ਗਿਆ।
ਹੁਣ ਫਿਰ?
ਹੈਂ?
ਇੱਧਰ ਕੀ ਕਰੀਏ?
ਘਰੇ ਨਾ ਲੈ ਚੱਲੀਏ? ਐਂ ਕਰ, ਇੱਥੇ ਛੱਡ ਦੇ ਯਾਰ, ਆਪੇ ਘਰੇ ਵਗ ਜੂ। ਘਰੇ ਕਹਿ ਦਿਆਂਗੇ, ਚੁੰਨੀ ਨਾ ਨਿਸ਼ਾਨੀ ਛੱਡ ਦੀਂ ਕੰਜਰ ਦਿਆ।
ਨਿਸ਼ਾਨੀ ਹੈ ਤੇਰੀ ਸਾਹਿਬਾਂ ਦੀ। ਮੈਂ ਤਾਂ ਕਹਿਣਾ ਛੱਡ ਆਈਏ।
ਹੈਂ?
ਛੱਡ ਨਾ ਆਈਏ।
ਛੱਡ ਆਈਏ?
ਦੇਖ ਲੈ।
ਦੇਖ ਯਾਰ, ਤੇਰੀ ਮਰਜ਼ੀ ਹੈ।
ਖਾ ਲਾਂਗੇ ਚਾਰ ਚਾਰ।
ਨਹੀਂ ਯਾਰ, ਪਾਪ
ਲੱਗ। ਯਾਰ, ਦਮ ਪੱਟਤਾ ਮੁੜਕੋ ਮੁੜਕ।
ਮੋਹ ਬੜਾ ਆਈ ਜਾਂਦਾ ਯਾਰ, ਮੈਂ ਕਹਿੰਦਾ ਵਾਪਸ ਲੈ ਚੱਲ।
ਇਹੋ ਜਿਹਾ ਲਾਲੂ ਮਿਲਣਾ ਕਿਤੇ, ਵਾਹ ਓਏ ਲਾਲੂ।
ਓਏ ਕੰਜਰ ਦਾ, ਮੈਨੂੰ ਲੱਗਦਾ ਉਹ ਪ੍ਰੀਤਮਾ।
ਹਾਂ।
ਆ ਤਾਂ ਆਪਣੇ ਰੱਖੂ ਸੀ ਵੱਛਾ ਯਾਰ, ਦੁੱਧ ਚੁੰਘਦਾ।
ਕੰਜਰ ਦਾ ਗਲਤ ਖੋਲ੍ਹ ਲਏ ਹਨਾ। ਓਏ।
ਮੈਨੂੰ ਲੱਗਦਾ ਦੂਜਾ ਲਿਆਉਣਾ ਸੀ ਓਏ।
ਉਹ ਭੈਣ ਦੀ ਬੁੰਡ ਦੀ ਨੇ, ਇਹ ਤਾਂ ਕਟਾਇਆ ਹੋਇਆ ਆਪਣਾ, ਰੇਹੜੇ 'ਚ ਨਹੀਂ ਜੋੜਨਾ।
ਹਾਂ, ਉਹ ਗੱਲ ਪੱਕੀ ਹੈ ਤੇਰੀ।
ਅੱਛਾ ਚੰਗਾ।
ਟੱਟੀ ਹੈ ਨਹੀਂ, ਇਹ ਤਾਂ ਉਹੀ ਹੈ ਓਏ।
ਤੇਰੀ ਮਰਜ਼ੀ। ਦੇਖਾਂ ਓਏ।
ਦੇਖ ਲੈ ਓਏ, ਓਏ, ਇਹ ਤਾਂ
ਗੋਲੀਆਂ ਤਾਂ ਇਹਦੀਆਂ ਤਾਂ ਓਏ।
ਇਹ ਤਾਂ ਰੱਖਿਆ ਸੀ ਯਾਰ, ਘਰੇ ਰੱਖਣ ਵਾਸਤੇ ਯਾਰ।
ਗੋਲੀਆਂ ਦੇਖ।
ਐਂ ਕਰ, ਇਹਨੂੰ ਲੈ ਚੱਲ ਘਰੇ।
ਘਰੇ ਲੈ ਚੱਲ।
ਗਲਤ ਲਿਆਏ ਆਪਾਂ।
ਹੋਰ ਕਿਹੜਾ ਲਿਆਉਣਾ ਭੈਣ ਦੀ।
ਦੂਜਾ ਸੀ ਯਾਰ, ਇੱਕੋ ਜਿਹੇ ਜਿਹਾ ਭੈਣ ਚੋਦ ਦੇ।
ਇੱਕ ਮਗਰ ਫਿਰਦਾ ਕਿ ਦੋ ਦਿੱਤੇ ਸੀ ਪਰੌਣੇ ਗਾਂ ਨੇ।
ਇਹ ਤਾਂ ਜੋਤਾ ਸੀ।
ਉਹ ਭੈਣ ਦਾ ਲੰਨਾ। ਐਂ ਕਰ ਓਏ।
ਹੈਂ?
ਮੈਂ ਤੈਨੂੰ ਹੋਰ ਵੱਛਾ ਛੋਹਲਾ।
ਖੋਲ ਦੇ, ਮੰਨ ਜਾ ਗੱਲ। ਹਾਂ।
ਰੇਸਾਂ ਚ ਭਾਗ ਲਾਉਂਦਾ।
ਅੱਛਾ।
ਬੱਛਿਆਂ ਵਾਲਿਆਂ ਚ।
ਹਾਂ, ਗੱਲ ਪੱਕੀ ਹੈ।
ਜਾਂਦਾ ਦੇਖੀਂ, ਪਹਿਲੇ ਨੰਬਰ ਤੇ ਆਊ।
ਭਾਜ ਚ ਬਾਹਲਾ ਜਾਊ ਇਹ।
ਰਿਕਾਰਡ ਤੋੜ ਦੂ, ਆ ਜਾ, ਮੰਨ ਲਾ ਗੱਲ।
ਘਰੇ ਰੱਖ ਇਹਨੂੰ, ਖੁਰਾਕ ਪਾ।
ਖੁਰਾਕ ਪਾ ਤੇ ਰੁਪਈਆਂ ਨਾਲ ਡੱਕ ਲੇਗਾ।
ਗੱਲ ਪੱਕੀ ਹੈ, ਲੈ ਚੱਲ ਫਿਰ।
ਚਲਾਏ ਮੈਂ ਰੇਸ ਚ।
ਅੱਛਾ, ਘਰੇ।
ਰੇਸ ਤੇ ਛੱਡਾਂਗੇ, ਪਹਿਲੇ ਨੰਬਰ ਤੇ ਜਾਊ।
ਭੱਜੂ ਬਾਹਲਾ।
ਬਾਹਲਾ ਸਪੀਡ ਆ, ਆਪ ਚਲਾਊਂ।
ਭੈਣ ਦਾ ਡੰਡਾ ਜਾਵੇ ਖੱਟੇ ਤੇ। ਹੈਂ?
ਓਹੋ ਹੋ, ਕੀ ਹਾਲ ਆ ਫੌਜੀ?
ਕੀ ਹਾਲ ਆ ਫੌਜੀ ਸਾਹਿਬ ਜੀ?
ਠੀਕ ਆ, ਹੋਰ ਮੁਕੰਦ?
ਵਧੀਆ, ਵਧੀਆ।
ਠੀਕ ਹੋ ਜੀ? ਵਧੀਆ।
ਕਿੱਧਰ ਚੱਲ ਪਿਆ?
ਓਏ, ਮੈਨੂੰ ਮੁੰਡਾ ਕਹਿੰਦਾ ਵੱਛੇ ਕਹਿੰਦਾ ਛੱਡੀ ਜਾਂਦੇ।
ਨਾ, ਨਾ, ਵੱਛੇ ਕਾਹਦੇ ਯਾਰ, ਅਸੀਂ ਤਾਂ ਘਰੇ ਲਿਜਾ ਕੇ ਪਾਲੀ ਜਾਂਦੇ ਬੱਛੇ ਯਾਰ।
ਗੱਲ ਤਾਂ ਨਹੀਂ।
ਮੁਕੰਦ, ਮੈਂ ਤੇਰੀ ਪਹਿਲਾਂ ਵੀ ਗੱਲ ਸੁਣੀ ਸੀ, ਕੁੱਕਰ ਕਾ ਤੇ ਜੱਗੇ ਕਾ।
ਹਾਂ, ਫੜ ਕੇ ਵੱਛਾ ਬੰਨ੍ਹਿਆ ਇਹਨੇ, ਘਰੇ ਸੇਵਾ ਕਰਦੇ ਆ।
ਲੈ ਲੈਣਾ ਤੇ ਛੱਡ ਆਉਣਾ।
ਨਾ, ਨਾ, ਸਾਰਿਆਂ ਦੇ ਵੱਛੇ ਘਰੇ ਖੜੇ ਆ ਆਪਣੇ।
ਸਾਡੇ ਘਰੇ ਗਊਸ਼ਾਲਾ ਬਣੀ ਪਈ ਆ।
ਆਪਣੇ ਗਵਾਂਢੀਆਂ ਦੀ ਕੁੱਤੀ ਨਹੀਂ ਚੱਕ ਲਈ ਸੀ।
15 ਵੱਛੇ ਖੜੇ ਆ ਸਾਡੇ ਘਰੇ।
ਸ਼ਿਕਾਇਤਾਂ ਕਈ ਆ ਗਈਆਂ ਮੈਨੂੰ ਪਹਿਲਾਂ।
ਕਾਹਦੀਆਂ ਸ਼ਿਕਾਇਤਾਂ ਯਾਰ ਗੁਰਦਿਆਲ, ਮੇਰੀ ਗੱਲ ਸੁਣ।
ਕੁੱਤੀ ਚੱਕ।
ਖੜ ਜਾ ਓਏ ਬੱਚੀ।
ਮੈਨੂੰ ਠਾ ਕੇ ਲਿਆਇਆ।
ਮੇਰੀ ਗੱਲ ਸੁਣ ਫੌਜੀ, ਅਸੀਂ ਨਾ ਦਿਨੇ ਤਾਂ ਮੱਥੇ ਨਹੀਂ ਲਾਉਂਦੇ, ਨਜ਼ਰ ਲੱਗ ਜਾਂਦੀ।
ਅੱਛਾ।
ਅਸੀਂ ਵੱਛਾ ਰੇਸ ਤੇ ਲਿਆਉਣਾ, ਰਾਤੋਂ ਰਾਤ ਤੋਰਾ ਕਰਾਉਣਾ।
ਅੱਛਾ, ਤੋਰਾ ਫੇਰਾ ਕਰਾਉਣਾ।
ਹਾਂ, ਅਸੀਂ ਤਾਂ
ਠੀਕ ਆ, ਠੀਕ ਆ।
ਫਾਲਤੂ ਵੱਛਾ ਦਿਸ ਜੇ, ਅਸੀਂ ਬਾਈ ਘਰੇ ਸੇਵਾ ਕਰਦੇ ਆ।
ਵਿਹੜਾ ਬਣਾ ਰੱਖਿਆ, ਜਾ ਕੇ ਹੁਣ ਦੇਖ ਲੈ।
ਗੁਰਦਿਆਲ, ਇਹ ਜੇ ਵੱਛੇ
ਨਹੀਂ, ਉਹ ਤਾਂ ਠੀਕ ਆ।
ਯਾਰ, ਸੋਨੇ ਵਰਗਾ ਯਾਰ ਪਸ਼ੂ ਦੇਖ।
ਉਹ ਕਰਨੇ ਆਨੇ ਆ ਵੱਛੀ ਦਾ।
ਨਾ, ਨਾ, ਸ਼ੇਰਾ ਤੈਨੂੰ।
ਹੱਥ 'ਚ ਜਿੱਤੇ ਆਉਣਾ ਇਹ।
ਉਦੋਂ ਮੈਨੂੰ ਪਤਾ ਹੀ ਕਹਿੰਦੇ, ਜਦੋਂ ਮੈਂ ਖੇਤੋਂ ਆਇਆ, ਮੈਨੂੰ ਕਹਿੰਦੇ ਇਹ ਇੱਕ ਨਾ ਵੱਛੀ ਕ੍ਰਾਸ
ਸ਼ੇਰਾ, ਊਈਂ ਤੈਨੂੰ ਸੁਣਨ ਚ ਫਰਕ
ਫਰਕ ਰਹਿ ਗਿਆ। ਚੱਲ ਪ੍ਰੀਤਮਾ ਤੋਰ ਯਾਰ, ਇੰਨਾ ਚਿਰ
ਗੁਰਦਿਆਲ, ਮੇਰੀ ਗੱਲ ਸੁਣ, ਸੋਨੇ ਵਰਗੀਆਂ ਚੀਜ਼ਾਂ ਛੱਡਣ ਵਾਲੀਆਂ ਯਾਰ?
ਇਹ ਤਾਂ ਅਸੀਂ ਯਾਰ ਲੱਖ ਰੁਪਏ ਚ ਨਹੀਂ ਦਿੰਦੇ, ਰੀਠੇ ਨਸਲ ਦੀ ਹੈ ਯਾਰ।
ਉਹ ਖੜ ਭਾਈ।
ਚੱਲ।
ਮੈਨੂੰ ਉਦੋਂ ਕਹਿੰਦੇ ਦੋ ਥਣਾਂ ਵਾਲੀ ਵੱਛੀ ਆ, ਕਹਿੰਦੇ ਵੱਛੀ ਛੱਡਣੀ ਜਾਂਦੇ।
ਨਾ ਯਾਰ, ਫੌਜੀ ਗਲਤ ਕਹਿੰਦਾ ਗੁਰਦਿਆਲ।
ਫੌਜੀਆ, ਹੁਣ ਜਵਾਕਾਂ ਨਾਲ ਹੱਸਾਂ ਖੇਡਾਂਗੇ ਤੇ ਹੋਰ ਕਿਹਦੇ ਨਾਲ ਕਰਾਂਗੇ?
ਇਹ ਤਾਂ ਗੱਲ ਤੇ ਮੈਨੂੰ ਉੱਥੋਂ ਸੱਦ ਕੇ ਲਿਆਇਆ ਰਾਤ।
ਮਸ਼ਕਰੀਆਂ ਕਰਦੇ।
ਨਾ, ਨਾ, ਗੁਰਦਿਆਲ, ਇਹ ਤਾਂ ਅਸੀਂ ਆਪ ਦੇ ਤੋਰਾ ਕਰਾਉਂਦੇ ਆ ਤਾਂ ਦੇਖ।
ਮੇਰੀ ਗੱਲ
ਬਚ ਕੇ ਕਮਲਾ ਫੌਜੀ ਬਹਾਦਰ ਪੁਣੇ ਦਾ।
ਕੰਜਰ ਦਾ ਰਾਈਫਲ। ਚੱਲ ਟੱਪ ਚੱਲ।
ਹੱਥ ਤੇ ਲਾ ਕੇ ਦਿਖਾਈ।
ਮੈਂ ਤਾਂ ਇੱਥੇ
ਆ ਬਾਹਲਾ ਚਿਰ ਨਹੀਂ ਖੜਾਉਂਦੇ, ਕਈ ਵਾਰੀ ਹੋਰ ਆ।
ਨਾ, ਨਾ, ਫੌਜੀ ਯਾਰ, ਅਸੀਂ ਤਾਂ ਘਰੇ ਲਿਜਾਂਦੇ ਆਂ ਗੁਰਦਿਆਲ।
ਗੰਡਾਸਾ ਭਾਰ ਮਾਰੂਗਾ ਤੇਰੇ ਮਕਾਨ ਨੂੰ।
ਨਾ, ਨਾ।
ਬਾਈ, ਨੁਗਰੀ ਵਰਗੇ ਪਾਲਿਆ ਜੋੜਾ।
ਇਹ ਤਾਂ ਕਈ ਵਾਰੀ ਕੁੱਤਾ ਬਿੱਲਾ
ਸ਼ੌਂਕ ਨਾਲ ਨਾਲ ਉਹ ਤੁਰ ਕੇ ਆਊ, ਨਿਗਾਹ ਰੱਖੀਂ।
ਤਾਇਆ, ਮੇਰੀ ਸੁਣ ਗੱਲ।
ਚੱਲ ਯਾਰ।
ਓ ਹੈਲੋ, ਮੇਰੀ ਸੁਣ।
ਜੇ ਨਾ ਸਿਖਾਏ ਹੁਣ ਗੁਰਦਿਆਲ, ਐਵੇਂ ਕਿਵੇਂ ਤੁਰ ਪੂ ਵੱਛਾ?
ਹਾਂ।
ਮੇਰੀ ਸੁਣ
ਨਾਲ ਰੋਜ਼ ਦਾ ਗੇੜਾ ਸਾਡਾ ਗੁਰਦਿਆਲ।
ਕੰਨ ਖੋਲ ਇੱਧਰ ਆ ਤਾਂ ਤੂੰ ਹੈਗਾ ਵੱਡਾ ਆਪਣੇ
ਹਾਂ, ਰੋਜ਼ ਦਾ ਗੇੜਾ ਯਾਰ।
ਮਾਰਨਾ ਇਹਦੇ ਗੜਾਸਾ ਭੈਣ ਦੀ ਬੁੰਡ ਦੇ ਨੇ।
ਪਰਿਵਾਰ ਚੋਂ। ਤੁਸੀਂ ਸੁਣੋ ਗੱਲ ਮੇਰੀ ਕੰਨ ਖੋਲ ਕੇ।
ਭੈਣ ਦਾ ਹਾਂ, ਬੋਲ।
ਜੇ ਅੱਗੇ ਤੋਂ ਸਾਡੀ ਪਹੀ ਤੇ ਦਿਸ ਗਏ।
ਹਾਂ ਭਾਈ, ਨੁਕਸਾਨ ਬਹੁਤ ਕਰਦੇ ਉਧਰ।
ਨਹੀਂ ਗੁਰਦਿਆਲ, ਦੇਖ, ਸਾਡਾ ਪਸ਼ੂ ਕਦੇ ਪੱਠੇ ਨੂੰ ਮੂੰਹ ਨਹੀਂ ਇਹ ਤਾਂ
ਤੋਰਾ ਫੇਰਾ
ਅਸੀਂ ਨਹੀਂ ਟੱਕਰੇ।
ਬਾਈ, ਅਸੀਂ 14 ਟਰਾਲੀਆਂ ਇੱਕ ਹੀ ਚਾਰ ਦੀਆਂ ਪਾ ਰੱਖੇ, ਚਾਰ ਖਾਂਦਾ ਯਾਰ।
14 ਟਰਾਲੀਆਂ?
ਚਾਰ ਪਾਇਆ ਅਸੀਂ ਆਪ।
ਕੱਪ ਨਾਮ ਦੇ ਤੇ ਪੈਸਾ ਅਗਰੀ ਦਾ।
ਹਾਂ। ਇਹਦਾ ਭਾਈ ਬੜਾ ਤੇਜ਼ ਸੀ, ਮੇਰਾ ਸਾਲਾ ਗੋਲੀ ਵਾਂਗੂ ਜਾਂਦਾ।
ਮਗਰ ਤੁਰੂ ਇੱਥੇ ਕੰਧ ਤੇ ਬਹਿ ਕੇ ਦੇਖ ਲੈ।
ਉਹ ਬਸ ਤੇਰੀਆਂ ਰਿਪੋਰਟਾਂ ਮੈਨੂੰ ਬਹੁਤ ਮਿਲਦੀਆਂ ਰਹਿੰਦੀਆਂ।
ਨਹੀਂ ਗੁਰਦਿਆਲ ਯਾਰ।
ਪਿੰਡ ਚੋਂ ਤੁਸੀਂ ਸਾਰੀਆਂ
ਰੁਪਈਏ ਲੈਂਦਾ ਯਾਰ, ਕਹਿੰਦੇ ਬੱਚੇ ਛੱਡਿਆ ਹੁੰਦਾ ਇਹ।
ਨਾ ਯਾਰ ਗੁਰਦਿਆਲ ਇਹ ਨਾ ਨਾ ਬਾਈ।
700 ਲੈ ਲੈ।
ਉਹਦੇ ਮੈਂ ਗੱਲ ਸੁਣੀ ਇਹਨਾਂ ਦੀ।
ਕੰਜਰ ਦਾ ਖਾਨਦਾਨੀ ਬੰਦੇ ਆ।
ਦੱਸਾਂ ਗੱਲ।
ਭੈਣ ਤੁਹਾਡੇ ਪਿੰਡ ਦੀ ਲੱਗਣ ਲੱਗੇ ਗਾਂਹ ਜਾਂਦੇ ਤੇ ਪੈਂਦੀਆਂ।
ਜਵਾਕ ਜਿਹੜੇ ਮਾਰਨ ਭੈਣ ਦੀ ਬੁੰਡ ਦੇ ਨਾਲ ਖੋਪੜ ਪਾ।
ਇਹ ਸਾਰਾ ਊਂ ਹੀ ਮਰੀ ਜਾਂਦੇ ਕਾਹਦੀ ਹਵਾ?
ਹਵਾ ਕਰਦੇ ਤਾਂ ਇਹ।
ਗਰਮੀ ਇੰਨੀ ਆ, ਸਾਰਾ ਹਵਾ ਦਾ।
ਵਿੱਚ ਦੀ ਟਪਾ ਦੂੰ
ਚੱਲ ਯਾਰ।
ਬੋਲੇ ਆ, ਬੋਲ ਕੇ ਕੋਈ ਨਹੀਂ ਮਸ਼ਕਰੀਆਂ
ਗੁਰਦਿਆਲ ਨੂੰ ਲੈ ਜਾ ਯਾਰ ਤੂੰ।
ਦੇਖ ਤਾਂ ਮੈਂ ਤੇਰੀ ਕਰਦਾ ਇੱਜ਼ਤ।
ਘਰੇ ਲੈ ਜਾ।
ਹਾਂ।
ਕਿਉਂ ਆਪਾਂ ਤੂੰ ਮੈਨੂੰ ਰੋਜ਼ ਮੂੰਹ ਮੱਥੇ ਲੱਗਦੇ ਆਪਾਂ ਦੋਨੇ। ਤੂੰ ਸਾਡੀ ਪਈ ਤੇ ਆਉਣਾ ਸ਼ਹਿਰ ਸ਼ੁਰੂ ਕਰਨਾ ਹਨਾ।
ਹਾਂ ਭਾਈ, ਇੱਧਰ ਨੁਕਸਾਨ ਨਾ ਕਰਨ।
ਇਹ ਬੰਦਾ ਬੋਲਦਾ ਪੁੱਠਾ।
ਬੱਚੇ ਕੱਟੇ
ਹਾਂ।
ਇਹ ਬੰਦੇ ਨੇ ਆਪਾਂ ਨੂੰ ਕਈ ਵਾਰੀ ਕਿਹਾ ਮੈਨੂੰ।
ਕੀ ਬੋਲਤਾ?
ਊਂ ਹੀ ਮਰੀ ਜਾਂਦਾ ਯਾਰ ਪ੍ਰੀਤਮਾ।
ਬੋਲਤਾ?
ਦੁਕਾਨ ਤੇ ਜਦੋਂ ਮੈਂ ਆਉਣਾ ਇੱਧਰ ਛੇੜ ਦਿੰਦਾ, ਕਹਿੰਦਾ ਤੇਰੀ ਬੀਬੀ ਕਿਵੇਂ ਆਇਆ ਬਾ
ਹਾਂ।
ਹਾਂ ਓਏ।
ਤੇ ਫੁੱਦੂ ਬਣਾ।
ਨਹੀਂ ਯਾਰ ਗੁਰਦਿਆਲ, ਇਹੋ ਜਿਹਾ ਬੰਦਾ ਹੀ ਨਹੀਂ।
ਪੁੱਛਣੀ ਆ ਤੇਰੀ ਮਾਂ ਦਾ ਹਾਲ
ਹਾਂ ਯਾਰ।
ਇਹਨੂੰ ਸੱਦ ਲੈ ਇੱਕ ਦਿਨ ਘਰੇ, ਘਰੇ ਸਾਦੀ ਆ।
ਘਰੇ ਕੀ ਹੁਣ?
ਅੱਗੇ ਮੈਂ ਬਹਿ ਜੂਆਂ।
ਮੇਰੀ ਗੱਲ ਸੁਣ ਊਂ ਪੁੱਛ ਹੈਂ?
ਬਣਿਆ ਕੰਮ ਦੀ ਤੂੰ ਪੁੱਛੀ ਜਾਂਦਾ।
ਨਾ ਨਾ ਯਾਰ। ਊਂ ਮੈਂ ਤਾਂ ਹਾਲ ਚਾਲ
ਤਾਈ ਬਾਰੇ ਵੀ ਪੁੱਛਦਾ ਸੀ।
ਤੂੰ ਐਂ ਕਰੀ।
ਹਾਂ।
ਹੁਣ ਇਹਨੂੰ
ਪੁੱਛ ਲੈਣਾ ਯਾਰ ਪਹਿਲਾਂ।
ਗੁਰਦਿਆਲ।
ਦੇਖੋ।
ਗੁਰਦਿਆਲ, ਗੁਰਦਿਆਲ।
ਅੱਗੇ ਮੈਂ ਬਹਿ ਜੂਆਂ।
ਉਹ ਦੇਖ ਬਾਈ, ਬੱਚਾ ਮਗਰ ਆਉਂਦਾ।
ਹਾਂ, ਜੋੜੀ ਆ ਭਾਈ।
ਇਹ ਜੋੜੀ ਆ, ਦੇਖ ਜੋੜ ਤਾਂ ਨਾ ਨਾ।
ਇਹ ਨੁਕਸਾਨ ਨਾ ਕਰਾਏ ਮੇਰਾ ਵੀਰ। ਸਾਰਾ ਝੋਨਾ
ਸਾਡੇ ਨੀਰਾ ਚਾਰਾ ਆਪਦੀ ਬਾਹਲਾ।
ਜੋੜੀ ਨੂੰ ਜੋੜੀ ਨੂੰ ਕਬੂਤਰ ਆ ਇਹ, ਫੁੱਦੂ ਬਣਾਈ ਜਾਂਦੇ ਹੋ।
ਪੁੱਤ ਤੁਹਾਨੂੰ ਪਤਾ ਨਹੀਂ ਹੁਣ ਤਾਂ ਮੋਟਰਸਾਈਕਲ ਵਾਲੀਆਂ ਰੇਹੜੀਆਂ ਤੇ ਹੋ।
ਓਏ ਇਹ ਰੇਸ ਲਵਾਉਂਦੇ ਹੋਣਗੇ।
ਪ੍ਰੀਤਮਾ ਤੋਰ ਯਾਰ।
ਵੀਡੀਓ 'ਚ ਦੇਖੋ ਸਾਡੀਆਂ ਰੇਛਾਂ ਲੱਗਦੀਆਂ।
ਆ ਫੜ ਓਏ ਪ੍ਰੀਤਮਾ ਓਏ।
ਜੋੜੇ। ਦੋ ਜੋੜ ਕੇ ਤੂੰ ਤਾਂ ਦੇਖਦੀ ਰਿਹਾ ਗੁਰਦਿਆਲ।
ਓ ਪ੍ਰੀਤਮਾ, ਗੰਡਾਸਾ ਫੜ ਯਾਰ, ਮੈਂ ਫੜਦਾ।
ਕਿਤੇ ਤੁਸੀਂ ਇਹਨਾਂ ਨੂੰ ਗੁੜ ਚਾਰਨਾ ਸੀ, ਤੁਹਾਨੂੰ ਪੁੰਨ ਲੱਗਦਾ ਇਹਨਾਂ।
ਗੁੜ ਕੰਜਰ ਦਾ ਦੋ ਗੱਟੇ ਲਿਆਂਦੇ ਸਪੈਸ਼ਲ ਯਾਰ।
ਹੁਣ ਤੁਸੀਂ ਪਾਸ ਨਹੀਂ ਹੁੰਦੇ, ਪਾਸ ਨਹੀਂ।
ਗਰਮਾਇਸ਼ ਹੋ ਰਹੀ ਹੈ ਇਹਨੂੰ, ਤਾਂ ਕਰਕੇ ਤੋੜਦੇ ਆ।
ਤੇਰਾ ਮੂੰਹ ਨਿਕਲਿਆ ਪਿਆ, ਤੂੰ ਇੱਧਰ ਪਾਸ ਕਰੀ ਜਾਂਦੇ ਤੁਸੀਂ ਦੋਨੇ ਭਾਈ।
ਨਾ ਨਾ, ਗਰਮਾਇਸ਼ ਹੋ ਰਹੀ ਹੈ ਬੱਚੇ ਨੂੰ।
ਚੱਲ ਯਾਰ।
ਆ ਜਾ, ਆ ਜਾ, ਆ ਜਾ।
ਭੈਣ ਦਾ ਨਾ ਨਜ਼ਰ ਲਵਾ ਦੇ, ਮੂੰਹ ਤੇ ਪਾ ਚੁੰਨੀ ਦੇ।
ਹੈਂ?
ਚੁੰਨੀ ਮੂੰਹ ਤੇ ਪਾ।
ਫਿਰ ਤੁਰਿਆ ਨਹੀਂ ਜਾਣਾ। ਐਂ ਕਰ, ਮਿਰਚਾਂ ਵਰਗੇ ਜਾ ਕੇ।
ਨਾ, ਇਹ ਮੱਥੇ ਤੇ ਟਿੱਕਾ ਲਾ ਕੇ ਲਿਆਇਆ ਕਰੋ ਕਾਲਖ ਦਾ।
ਬਾਹਲਾ ਕਰਮ।
ਹਾਂ।
ਇਹਨੇ ਜਿਤਾਉਣਾ ਸਾਨੂੰ, ਗਰੀਬੀ ਕੱਢਣੀ ਇਹਨੇ।
ਭੈਣ ਦੇ ਯਾਰ ਜਗਾ ਮੇਰਾ ਸੌਦਾ ਇੱਧਰ ਚੱਲ।
ਕਿਦੋਂ ਆ ਵੀਰੇ?
ਬੈਂਕ ਜਾਂਦਾ ਯਾਰ।
ਬਸ ਇਹ ਤਾਂ ਖੁਰਾਕ ਦੀ ਜਾਂਦੇ ਇਹਨੂੰ।
ਹਾਂ।
ਲੈ ਤੋਰ।
ਖੁਰਾਕ ਤਾਂ ਦੇਈ ਇਹਨੂੰ।
ਮਗਰੋਂ ਹੱਕ
ਰੇਸਾਂ ਦਾ।
ਬਾਹਲਾ ਜਾਂਦਾ ਇਹ ਤਾਂ ਗੋਲੀ ਵਾਂਗੂ।
ਯਾਰ, ਮਾੜਾ ਜਿਹਾ ਤਿਆਰ ਵੀ ਕਰਨਾ ਪਊ। ਅਸੀਂ ਤਾਂ ਲੋਕਾਂ ਦੇ ਫੜ ਫੜ ਰੱਖਦੇ
ਤਿਆਰ ਕਰਨ ਵਾਸਤੇ ਇਹਨੂੰ ਪਾਊਡਰ ਪਾਡਰ ਲਿਆ ਕੇ ਰੱਖੋ।
ਚੱਲ, ਚੱਲ।
2 ਕਿਲੋ ਤੇਲ ਚਾਰੋ।
ਇਹਦਾ ਨਾਂ ਰੱਖਿਆ ਯਾਰ ਅਸੀਂ ਬੀਰੂ ਯਾਰ।
ਫਿਰ ਗੱਲ ਕਿਉਂ ਨਹੀਂ ਸੁਣਦਾ ਤੇਰਾ?
ਗੱਲ ਸੁਣਦਾ ਲੈ ਬੀਰੂ, ਮੂਹਰੇ ਚੱਲ, ਮੂਹਰੇ ਇੱਧਰ।
ਇਹ ਮੇਰੇ ਤੋਂ ਗੋਲੀ ਖਾ ਲੂ।
ਬੀਰੂ ਚੱਲ ਤੁਰ।
ਚੱਲ ਬੀਰੂ।
ਚੱਲ, ਚੱਲ।
ਓ ਬੀਰੂ।
ਮੈਂ ਅੰਦਰ ਬੈਠਾ।
ਆ ਜਾ।
ਸਾਡਾ ਬੀਰੂ। ਚੱਲ।
ਪ੍ਰੀਤਮਾ ਮਾੜਾ ਜਿਹਾ ਤੋਰੀ ਚੱਲ ਯਾਰ, ਘਰੇ ਬੰਨ੍ਹੀਏ ਭੈਣ। ਹੈਂ?
ਨਾ, ਨਾ, ਇੱਕ ਦੇ ਤਾਂ ਮੈਂ ਕਰੂੰ ਜੇ ਬਾਹਲਾ।
ਮੈਂ ਕਹਿਣਾ ਇਹਦੇ ਮਾਰਾਂ ਨਾ ਜਵਾਕ ਜੇ ਦੇ ਸਿਰ 'ਚ।
ਭੈਣ ਚੋਦ ਨੇ ਰੌਲਾ ਪਾਤਾ।
ਮਾਰਾਂ ਨਾ ਇਹਦੇ ਸਿਰ 'ਚ।
ਲੈ ਜਾ ਘਰੇ ਨੂੰ।
ਚੱਲ ਬੀਰੂ, ਬੀਰੂ ਚੱਲ।
ਬੀਰੂ, ਇੱਟਾਂ ਨੇ, ਇੱਟਾਂ ਨਹੀਂ, ਇੱਟਾਂ ਨਹੀਂ ਸੁੰਘਣੀਆਂ।
ਰੋਜੂ, ਰੋਜੂ ਤੂੰ ਵੀ ਆ ਜਾ ਪੁੱਤ।
ਸਾਡੇ 2 ਕਿਲੋ ਖਲ ਲੈ ਜਾਓ ਇਹਦੇ ਵਾਸਤੇ।
ਖਲ ਸਾਡੇ ਗੱਟੇ ਭਰੇ ਪਏ, ਬੁੰਡ ਮਾਰਦਾ ਸੀ ਯਾਰ।
ਗੱਟੇ ਫਿਰ।
ਸਾਡੇ ਫੀਡਾਂ ਦੀਆਂ ਬੋਰੀਆਂ ਭਰੀਆਂ, ਚੱਲ ਜਾ, ਦਿਮਾਗ ਨਾ
ਲੋਕਾਂ ਦੇ ਤੁਸੀਂ ਝੋਨਾ ਚਰਾਈ ਜਾਂਦੇ ਹੋ, ਹਵਾ
ਚਰਾਈ ਜਾਂਦੇ ਨਾਲੇ ਝੋਨਾ।
ਚਰਾਈ ਜਾਂਦੇ ਆ, ਸਪਰੇਹਾਂ ਵਾਲੇ ਝੋਨੇ ਪਾ ਕੇ ਉੱਡਣਗੇ ਇਹ।
ਹੁਣ ਤੁਸੀਂ ਚੱਲ ਮੇਰਾ ਤਾਇਆ ਪਾ ਕੇ, ਹੁਣ ਤੁਸੀਂ ਮੇਰੇ ਤੇ ਹਵਾ ਕਰਦੇ ਹੋ।
ਹਵਾ ਹਵਾ ਕੋਈ ਨਹੀਂ ਕਰਦੇ, ਬੈਂਗਣ ਤੇ ਤਾਇਆ।
ਐ ਨਾ ਸਮਝੀਂ ਵੀ ਜਵਾਕ।
ਵੀਰੂ ਆ ਜਾ।
ਪ੍ਰੀਤਮਾ ਤੋਰ ਯਾਰ।
ਯਾਰ, ਐਵੇਂ ਭਕਾਈ ਮਾਰੀ ਜਾਂਦੇ।
ਚੱਲ ਚੱਲੀਏ ਭਾਈ।
ਭੈਣ ਦੇ ਲੰਨ ਨੇ ਦਿਮਾਗ ਖਰਾਬ ਕਰਿਆ ਰੋਜ਼ ਜੇ।
ਚੱਲ ਯਾਰ।
ਵੀਰੂ ਚੱਲ।
ਉਹ ਮਗਰਲਾ ਕਿੱਧਰ ਟੱਪ ਗਿਆ?
ਉਹ ਤਾਂ ਆਜੂ, ਮਗਰ ਤਾਂ ਲੱਗਿਆ ਹੋਇਆ ਤੇ ਯਾਰ, ਗਿੱਝੇ ਤਾਂ ਹੋਏ, ਰੋਜ਼ ਤਾਂ ਤੋਰਾ ਕਰੋ।
ਐ ਤਾਂ ਗੇੜਾ ਤਾਂ ਰੋਜ਼ ਲਵਾਉਂਦੇ ਆ।
ਬਸ ਫਿਰ।
ਆ ਮਾੜਾ ਜਿਹਾ ਨਾ ਹਜੇ ਨਵਾਂ ਹੈ, ਡਰਦਾ ਯਾਰ।
ਵੀਰੂ ਨੂੰ ਥੋੜੀ ਹੌਲੀ ਸੁੱਟਦੀ।
ਭੈਣ ਦੇ ਲੰਨ ਦੇ ਕਿੱਥੇ ਆਏ ਸੀਗੇ?
ਜੇ ਤੇਰੀ ਕੁੜੀ ਦੀ।
ਹੈਂ? ਵਧੀਆ ਮਗਰੂ ਲਹੇ ਯਾਰ।
ਕਿਵੇਂ ਕਰੀਏ?
ਇੱਥੇ ਛੱਡ, ਛੱਡ ਦਿਓ।
ਨਾ।
ਹੈਂ?
ਰੇਛਾਂ ਛੱਡਾਂਗੇ, ਹੁਣ ਜਵਾਨ ਕਰ ਲਈ, ਪਕਾ ਕੇ ਦਿਖਾਉਂ।
ਅੱਛਾ।
ਕੁਛ ਹੀ ਹੋ ਜਾਏ।
ਮੇਰਾ ਸੌ
ਭੈਣ ਦੀ ਮੁੰਡ ਦੇਣੇ ਤੇ ਤੂੰ ਬੱਚਾ ਨਹੀਂ।
ਉਹ ਬੈਂਕ ਬੈਂਕ ਭੱਜ ਪੈਂਦਾ ਯਾਰ।
ਰੇੜੇ ਚ ਜੋੜ ਕੇ ਐਂ ਬੈਂਕ ਕਿਵੇਂ ਭੱਜ?
ਆ ਦੇਖ।
ਚੱਲ ਵੀਰੂ, ਚੱਲ।
ਚੱਲ ਯਾਰ, ਆ ਜਾ ਘਰੇ ਲੈ ਚੱਲ, ਭੈਣ ਦਾ ਡੰਡਾ ਜਾਵੇ ਖੜ ਕੇ। ਪ੍ਰੀਤਮਾ ਯਾਰ, ਹੈਂ?
ਇਹ ਤਾਂ ਗਲੀ ਚ ਹੀ ਖੇਡਦੇ ਨਾ ਰੇਸ਼ ਲਾ, ਰਾਤ ਨੂੰ ਦਿਨੇ ਘਰੇ ਵਾੜ ਲਾਂਗੇ।
ਛੱਡ ਦੇ, ਤੜਕੇ ਆਜੂ।
ਕਿ ਉਹ ਗਲੀ ਚ ਹੀ ਛੱਡ
ਆਪਣੇ ਵਾਲੀ ਚ।
ਤੋਰਾ ਫੇਰਾ ਵਧੀਆ ਕਰ ਲਿਆ।
ਚੱਲ।
ਨਸਲੋਂ ਬੜਾ ਚੰਗਾ ਹੈ ਨਾ ਓਏ।
ਦੇਖੋ, ਮੇਰਾ ਸਹੁਰਾ ਸਿੱਖਿਆ।
ਇੱਥੋਂ ਲਵਾਉਂ ਰੇਸ, ਪਹਿਲੇ ਹੀ ਨਾ ਇਹਦੇ ਟੱਚ ਹਲਿਆ ਯਾਰ।
ਹੈਂ?
ਭੈਣ ਦੀ, ਪਹਿਲੇ ਹੀ ਨਾ ਟੱਚ ਹਲਿਆ।
ਅੱਛਾ। ਜਾਂਦਾ ਹੀ ਬਾਹਲਾ ਮੇਰਾ ਸਹੁਰਾ, ਕਾਰ ਵਾਂਗੂ ਜਾਂਦਾ ਓਏ।
ਆਹ ਗਲੀ ਚ ਛੱਡ ਓਏ।
ਹੈਂ?
ਇੱਥੇ ਛੱਡ ਆਪਣੀ ਗਲੀ ਚ।
ਇੱਥੇ?
ਉਹ ਸਾਲਾ।